ਭੈਣੇ, ਕੀ ਗੱਲ ਹੋ ਗਈ?
ਉਹ ਇਦਾਂ ਉਹਨਾਂ ਨੂੰ ਨਾ ਮਤਲਬ ਜਾਂਦਿਆਂ ਜਾਂਦਿਆਂ ਰਾਸਤੇ 'ਚ ਅਟੈਕ ਹੋ ਗਿਆ ਜੋ, ਤੇ ਰਾਸਤੇ 'ਚ ਪਤਾ ਨਹੀਂ ਕੀ ਹੋਇਆ ਤੇ ਬਾਥਰੂਮ 'ਚੋਂ ਹੀ ਬੋਡੀ ਮਿਲੀ ਉਹਨਾਂ ਦੀ।
ਅੱਛਾ, ਬਾਥਰੂਮ ਦੇ ਵਿੱਚ, ਕਿਸੇ ਢਾਬੇ ਦੇ ਬਾਥਰੂਮ 'ਚ ਮਿਲੀ?
ਨਾ ਨਾ, ਟ੍ਰੇਨ 'ਚ।
ਅੱਛਾ, ਟ੍ਰੇਨ 'ਚ। ਉੱਥੇ ਜਾ ਰਹੇ ਹੋ, ਟਰੱਕ ਲੈਣ ਜਾ ਰਹੇ ਉੱਧਰੋਂ।
ਹਾਂਜੀ। ਹਾਂ, ਨਹੀਂ ਲੱਭਾ।
ਹੁਣ ਭੈਣੇ ਫਿਰ ਕਿਸ ਤਰ੍ਹਾਂ ਘਰ ਬਾਰ ਕਿਸ ਤਰ੍ਹਾਂ ਚੱਲਦਾ ਹੈ?
ਹੁਣ ਘਰ ਇੱਦਾਂ ਹੈ ਕਿ ਨਾਨੀ ਜੀ ਮਹੀਨੇ ਦਾ 2000 ਪਾ ਦਿੰਦੀ ਜੋ।
ਤੇ
ਦੋ ਤਿੰਨ ਵਾਰੀ ਭਾਜੀ ਜੀ ਹੋ ਆਈ ਆ ਇੱਦਾਂ ਹੀ ਕਿ ਲੋਕਾਂ ਕੋ ਮੰਗ ਮੰਗ ਕੇ, ਦੂਰ ਜਾਣਾ ਵੀ ਕਿਹੜਾ ਸੌਖਾ ਆ। ਘਰ ਦਾ ਹੀ ਫਿਰ ਮਤਲਬ ਇੱਦਾਂ ਸੌਦਾ ਪੱਤਾ ਚਲੋ ਕਦੀ ਕੋਈ ਲੈ ਦਿੰਦਾ ਸੀ, ਤੇ ਹੁਣ ਕਿੰਨਾ ਕੁ ਚਿਰ ਕਿਸੇ ਨੂੰ ਕਹਿ ਸਕਦੇ ਹਾਂ।
ਅਗਲੇ ਪਾਸੇ। ਹਾਂ ਹਾਂ ਹਾਂ। ਭੈਣੇ, ਕੀ ਮੰਗ ਕਰਦੇ ਹੋ ਫਿਰ ਤੁਸੀਂ?
ਬਸ ਇਹ ਹੀ ਹੈ ਕਿ ਚਲੋ ਬੱਚੇ ਪੜ੍ਹ ਲਿਖ ਜਾਣ, ਘਰ ਦਾ ਚੱਲੀ ਜਾਵੇ, ਸੌਦਾ ਪਾਣੀ ਚਲੋ ਮਿਲੀ ਜਾਵੇ ਤੇ ਵਧੀਆ ਆ।
ਹਾਂਜੀ। ਹਾਂ ਹਾਂ ਹਾਂ।
ਬਾਕੀ ਹੋਰ ਆਪਾਂ ਜ਼ਿਆਦਾ ਕੁਛ ਨਹੀਂ ਮੰਗਦੇ।
ਵਾਹਿਗੁਰੂ। ਘਰ ਦੇ ਵਿੱਚ ਇੱਕ ਚੀਜ਼ ਨਹੀਂ ਹੈਗੀ, ਘਰ 'ਚ ਕਮਾਉਣ ਵਾਲਾ ਕੋਈ ਨਹੀਂ ਹੈਗਾ। ਤੁਹਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਵਾ ਕਿ ਇਸ ਭੈਣ ਦਾ ਸਾਥ ਦੇਣਾ। ਇਹ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ ਨਾ, ਪ੍ਰਾਈਵੇਟ ਸਕੂਲ ਦੇ ਵਿੱਚ, ਉਸ ਸਕੂਲ ਦੇ ਵਿੱਚ ਹੀ ਪੜ੍ਹਦੇ ਰਹਿਣ ਤੇ ਉਹਨਾਂ ਨੂੰ ਉੱਥੋਂ ਹਟਾਇਆ ਨਾ ਜਾਵੇ। ਇੱਕ ਫੀਸਾਂ ਕਰਕੇ ਨਾ ਹਟਾਇਆ ਜਾਵੇ। ਇੱਕ ਫੀਸਾਂ ਕਰਕੇ ਤੁਸੀਂ ਚਾਹੁੰਦੇ ਜੇ ਕਿ ਇਹ ਦੋਵੇਂ ਬੱਚੇ ਫੀਸਾਂ ਕਰਕੇ ਉਹ ਸਕੂਲ ਦੇ ਵਿੱਚੋਂ ਹਟਾ ਲੈਣ। ਇਹ ਮੈਨੂੰ ਇੱਥੇ ਪਿਆਰ ਸੇ ਕਿਉਂ ਆਉਂਦੇ ਆ? ਅੰਮ੍ਰਿਤਧਾਰੀ ਹੈ। ਹੈਂ
ਹਾਂਜੀ, ਇਹਨੂੰ ਸ਼ੌਂਕ ਬੜਾ ਸੀ ਕਿ ਮੈਂ ਅੰਮ੍ਰਿਤ ਛਕਣਾ ਆ।
ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਆ ਇਹ ਕਾਕਾ ਵਾ?
ਹਾਂਜੀ,
ਕਾਕਾ ਵਾ, ਠੀਕ। ਹੋਰ ਭੈਣ ਜੀ?
ਆ ਗੁੱਡੀਆ ਛੋਟੀ ਆ, ਆ ਵੱਡੀ ਗੁੱਡੀਆ ਜੋ।
ਇਹ ਉਹ ਵੱਡੀ ਕੁੜੀ ਆ।
ਉਹ ਗੁੱਡੀ ਹੈ।
ਅੱਛਾ ਅੱਛਾ, ਠੀਕ ਠੀਕ।
ਆ ਜਾਓ, ਅੰਦਰ ਆ ਜਾਓ ਕਿ ਬਾਹਰ ਬੈਠਣਾ ਜੋ?
ਹਾਂਜੀ, ਨਹੀਂ, ਅੰਦਰ ਬੈਠ ਜਾਂਦੇ। ਇੱਧਰ ਆਓ, ਇੱਧਰ ਇੱਧਰ। ਨਾਂ ਕੀ ਤੁਹਾਡਾ?
ਏਕਮਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਜੀ।
ਦੂਜੀ ਕਲਾਸ। ਪਾਪਾ ਦਾ ਕੀ ਨਾਂ ਹੈ?
ਭਗਵੰਤ ਸਿੰਘ।
ਭਗਵੰਤ ਸਿੰਘ। ਤੇ ਪਾਪਾ ਨੂੰ ਕੀ ਗੱਲ ਹੋਈ? ਇੱਥੇ ਆ ਪੁੱਤ, ਇੱਥੇ ਆ ਜਾ ਤੂੰ। ਹਾਂ। ਭੈਣੇ, ਕੀ ਗੱਲ ਹੋ ਗਈ?
ਉਹ ਇੱਦਾਂ ਉਹਨਾਂ ਨੂੰ ਨਾ ਮਤਲਬ ਜਾਂਦਿਆਂ ਜਾਂਦਿਆਂ ਰਾਸਤੇ 'ਚ ਅਟੈਕ ਹੋ ਗਿਆ ਜੋ।
ਅਟੈਕ ਹੋ ਗਿਆ?
ਟ੍ਰੇਨ 'ਚ, ਹਾਂਜੀ।
ਅੱਛਾ, ਟ੍ਰੇਨ 'ਚ ਜਾਂਦੇ?
ਹੂੰ। ਟ੍ਰੇਨ 'ਚ ਹਾਂਜੀ, ਨਾਗਪੁਰ ਬੰਬੇ ਜਾਣਾ ਸੀ ਤੇ ਰਾਸਤੇ 'ਚ ਨਾਗਪੁਰ ਇੱਦਾਂ ਹੋ ਗਏ।
ਕੀ ਕੀ ਕਰਦੇ ਆ, ਕੀ ਕਰਦੇ?
ਉਹ ਡਰਾਈਵਰ ਸੀ ਤੇ ਬੰਬੇ ਜਾਣ ਡੇ ਸੀ।
ਟਰੱਕ ਤੇ?
ਹਾਂਜੀ।
ਟਰੱਕ ਡਰਾਈਵਰ ਸੀ।
ਹਾਂਜੀ।
ਤੇ ਟਰੱਕ ਆਪਣਾ ਸੀ ਕਿ ਕਿਸੇ ਦਾ?
ਨਹੀਂ ਨਹੀਂ, ਉਹ ਕਿਸੇ ਦੀ ਚਲਾਉਂਦੇ ਸੀ।
ਟਰੱਕ ਮਤਲਬ ਕਿ ਕਿਸੇ ਦਾ ਟਰੱਕ ਸੀ?
ਹਾਂਜੀ, ਕਿਸੇ ਦਾ ਹੀ।
ਠੀਕ ਹੈ, ਠੀਕ ਹੈ।
ਤੇ ਉਹ ਘਰੋਂ ਤੇ ਬੜੇ ਸੋਹਣੇ ਗਏ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ ਆ।
ਹਾਂ।
ਤੇ ਰਾਸਤੇ 'ਚ ਪਤਾ ਨਹੀਂ ਕੀ ਹੋਇਆ ਤੇ ਬਾਥਰੂਮ 'ਚੋਂ ਹੀ ਬੋਡੀ ਮਿਲੀ ਉਹਨਾਂ ਦੀ।
ਅੱਛਾ, ਬਾਥਰੂਮ ਦੇ ਵਿੱਚ, ਕਿਸੇ ਢਾਬੇ ਦੇ ਬਾਥਰੂਮ 'ਚ ਮਿਲੀ?
ਹੂੰ। ਨਾ ਨਾ, ਟ੍ਰੇਨ 'ਚ।
ਅੱਛਾ, ਟ੍ਰੇਨ 'ਚ। ਉੱਥੇ ਜਾ ਰਹੇ ਹੋ, ਟਰੱਕ ਲੈਣ ਜਾ ਰਹੇ ਉੱਧਰੋਂ?
ਹਾਂਜੀ। ਹਾਂਜੀ, ਟਰੱਕ 'ਤੇ ਜਾਣ ਡੇ ਸੀ ਨਾ।
ਹਾਂ।
ਤੇ ਮਤਲਬ ਉੱਥੇ ਪਹੁੰਚਣਾ ਸੀ ਤੇ ਫਿਰ ਉਹਨਾਂ ਦੇ ਮਤਲਬ ਮਾਲਕ ਨੇ ਕਿਹਾ ਕਿ ਤੂੰ ਇੱਥੇ ਉਤਰ ਜਾ, ਗੱਡੀ ਇੱਥੇ ਆ।
ਅੱਛਾ ਅੱਛਾ ਅੱਛਾ। ਹਾਂ
ਹਾਂਜੀ, ਤੇ ਉਹ ਉੱਥੇ ਉਤਰਨ ਮਤਲਬ ਮੈਨੂੰ ਫੋਨ ਲਾਇਆ ਰਾਤ ਨੂੰ ਉਹਨਾਂ ਨੇ ਕਿ ਕੋਈ ਨਹੀਂ, ਸਵੇਰੇ ਮੈਂ ਪਹੁੰਚ ਜਾਣਾ ਆ ਤੇ ਮੈਂ ਪਹੁੰਚ ਕੇ ਫੋਨ ਲਾ ਦੂੰਗਾ।
ਹਾਂ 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 ਹਾਂ
ਤੇ ਸਵੇਰੇ ਫੋਨ ਹੀ ਨਾ ਆਇਆ ਉਹਨਾਂ ਦਾ।
ਹਾਂ ਹਾਂ।
ਉਹ ਤੇ ਫਿਰ ਸਿੱਧਾ ਹੀ ਪੁਲਿਸ ਵਾਲਿਆਂ ਦਾ ਹੀ ਆਇਆ।
ਪੁਲਿਸ ਵਾਲਿਆਂ ਦਾ ਫੋਨ ਆਇਆ ਕਿ?
ਹਾਂਜੀ, ਉਹਨਾਂ ਨੇ ਮੈਨੂੰ ਡਾਇਰੈਕਟ ਨਹੀਂ ਦੱਸਿਆ ਕਿ ਘਰੇ ਲੇਡੀ ਇਕੱਲੀ, ਉਹ ਆਂਦੇ ਕਿਸੇ ਜੈਂਟਸ ਨਾਲ ਗੱਲ ਕਰਾਓ।
ਹਾਂ ਹਾਂ
ਤਾਂ ਮੈਂ ਫਿਰ ਲਾਗੇ ਵੀਰ ਭਾਜੀ ਨਾਲ ਗੱਲ ਕਰਵਾ ਦਿੱਤੀ ਤੇ ਉਹਨਾਂ ਨੇ ਦੱਸਿਆ ਤੇ ਉਹ ਫਿਰ ਹੌਲੀ ਹੌਲੀ ਉਹਨਾਂ ਨੇ ਮੈਨੂੰ ਦੱਸਿਆ।
ਹਾਂ, ਠੀਕ ਹੈ। ਇਹ ਕਿੰਨਾ ਚਿਰ ਹੋ ਗਿਆ ਭੈਣੇ?
ਇਹ ਮਤਲਬ ਅਪ੍ਰੈਲ 'ਚ ਹੀ ਹੋਈ ਸੀ, 20 ਅਪ੍ਰੈਲ ਨੂੰ, ਸਾਲ ਤੋਂ ਉੱਤੇ ਹੋ ਗਿਆ ਜੋ ਟਾਈਮ।
ਇਹ 20 ਅਪ੍ਰੈਲ 2024 ਨੂੰ, 2024।
ਹਾਂਜੀ। ਹਾਂਜੀ।
ਤੇ ਇਹ ਤਿੰਨ ਬੱਚੇ?
ਹਾਂਜੀ, ਤਿੰਨ ਬੱਚੇ ਨੇ।
ਤਿੰਨ ਬੱਚੇ। ਹਾਂਜੀ ਪੁੱਤ, ਪਾਪਾ ਦੀ ਯਾਦ ਆਉਂਦੀ?
ਹਾਂਜੀ।
ਹਾਂਜੀ। ਕੀ ਨਾਂ ਹੈ ਪਾਪਾ ਦਾ?
ਭਗਵੰਤ ਸਿੰਘ।
ਭਗਵੰਤ ਸਿੰਘ। ਤੇ ਪਾਪਾ ਕਿੰਨੇ ਚਿਰ ਬਾਅਦ ਘਰੋਂ ਆਉਂਦੇ, ਘਰੇ ਆਉਂਦੇ?
3 ਕੁ ਮਹੀਨੇ ਆ ਜਾਂਦੇ ਹੁੰਦੇ ਸੀ।
ਤੇ 3 ਕੁ ਮਹੀਨੇ ਬਾਅਦ ਆਉਂਦੇ।
ਹਾਂਜੀ, ਜਦੋਂ ਉਹ ਇਹ ਸਾਰੇ ਚੌਵਾਂ ਪੰਜਾਂ ਮਹੀਨਿਆਂ ਦੀ ਸੀ।
ਇਹ ਗੁੜੀਆ ਕਿੰਨੀ ਦੇਰ ਦੀ ਸੀ ਜਦੋਂ ਡੈਥ ਹੋਈ ਇਹਨਾਂ ਦੀ?
ਹੂੰ
ਹਾਂਜੀ। ਇਹ ਛੋਟੀ ਹੀ, ਬੜਾ ਕਰਦੇ ਸੀ ਇਹਦੇ ਨਾਲ ਵੀ।
ਹੂੰ।
ਪਰ ਪਤਾ ਹੀ ਨਹੀਂ ਲੱਗਾ ਕਿ ਕੀ ਵਾਪਰ ਗਈ ਟ੍ਰੇਨ ਦੇ ਵਿੱਚ, ਪਤਾ ਹੀ ਨਹੀਂ ਲੱਗਾ।
ਹੁਣ ਭੈਣੇ ਫਿਰ ਕਿਸ ਤਰ੍ਹਾਂ ਘਰ ਬਾਰ ਕਿਸ ਤਰ੍ਹਾਂ ਚੱਲਦਾ?
ਹੁਣ ਘਰ ਇੱਦਾਂ ਹੈ ਕਿ ਨਾਨੀ ਜੀ ਮਹੀਨੇ ਦਾ 2000 ਪਾ ਦਿੰਦੀ ਜੋ।
ਤੇ ਬੱਚਿਆਂ ਦੀ ਕੋਈ ਪੈਨਸ਼ਨ ਲੱਗੀ?
ਨਹੀਂ, ਸਰਟੀਫਿਕੇਟ ਹੀ ਨਹੀਂ ਵੀਰ ਜੀ ਮਿਲਣ ਡਿਆ ਹਾਲੇ। ਹੁਣ ਫੇਰ ਆ ਪਰਸੋਂ ਚੌਥ ਹੀ ਆਈ ਹਾਲੇ ਨਾਗਪੁਰੋਂ ਹੋ ਕੇ ਫੇਰ।
ਅੱਛਾ, ਉੱਥੋਂ ਮਿਲਣਾ?
ਹਾਂਜੀ, ਉੱਥੋਂ ਆਂਦੇ ਮਿਲਣਾ ਆ।
ਅੱਛਾ, ਉੱਥੇ ਡੈਥ ਹੋਈ ਤੇ ਉੱਥੇ ਮਿਲਣਾ।
ਉੱਥੋਂ ਹੀ ਮਿਲਣਾ। ਇੱਥੇ ਬੜਾ ਭੱਜ ਦੌੜ ਲਿਆ, ਪਰ ਉਹ ਆਂਦੇ ਕਿ ਇੱਥੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਮਿਲਣਾ ਡੁਪਲੀਕੇਟ ਹੀ ਆ ਇੱਥੋਂ।
ਹਾਂ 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 ਹਾਂ।
ਤੇ ਉਹ ਉੱਥੇ ਹੁਣ ਭਰ ਕੇ ਆਏ ਆ, ਫੇਰ ਫੋਰਮ ਦੇ ਕੇ ਆਏ ਆ, ਤੇ ਉਹ ਆਂਦੇ ਆ ਕਿ ਹੁਣ ਵਕੀਲ ਕਰਕੇ ਤੇ ਫਿਰ ਕੋਰਟ 'ਚੋਂ ਮਿਲਣਾ ਆ।
ਬਾਕੀ ਇਹ ਇੱਥੋਂ ਕੋਰਟ 'ਚ ਮਿਲਣਾ?
ਉੱਥੋਂ ਨਾਗਪੁਰੋਂ।
ਨਾਗਪੁਰ ਹੀ ਜਾਣਾ ਪੈਣਾ, ਕਿਉਂਕਿ ਫੇਰ ਚੱਕਰ ਲੱਗਣਾ ਫਿਰ।
ਹਾਂਜੀ। ਫੇਰ ਚੱਕਰ ਹਾਲੇ ਦੋ ਤਿੰਨ ਵਾਰੀ ਭਾਜੀ ਜੀ ਹੋ ਆਈ ਆ ਇੱਦਾਂ ਹੀ ਕਿ ਲੋਕਾਂ ਕੋਲ ਮੰਗ ਮੰਗ ਕੇ, ਦੂਰ ਜਾਣਾ ਵੀ ਕਿਹੜਾ ਸੌਖਾ ਆ।
ਹੂੰ
ਤੇ ਕਿਰਾਇਆ ਭਾੜਾ ਹੀ ਨਹੀਂ ਮਾਣ ਤੇ ਘਰ ਦਾ ਹੀ ਮਸਾਂ ਚੱਲਣ ਡਿਆ ਹਾਲੇ ਤਾਂ।
ਹੂੰ। ਤੇ ਭੈਣੇ ਹੁਣ ਫਿਰ ਇਹ ਨਾਨੀ, ਇਹਨਾਂ ਦੀ ਨਾਨੀ ਤੁਹਾਨੂੰ 2000 ਰੁਪਏ ਮਹੀਨਾ ਦੇ ਦਿੰਦੇ?
ਹਾਂਜੀ, ਉਹ ਮਹੀਨੇ ਦੇ ਮਹੀਨੇ ਵਿਚਾਰੀ ਪਾਈ ਜਾਂਦੀ ਆ।
2000 ਰੁਪਏ ਪਾਈ ਜਾਂਦੇ।
ਹਾਂਜੀ।
ਤੇ ਕੀ ਫਿਰ ਤੁਹਾਡਾ ਕੀ ਅਗਲੇ ਪਾਸੇ?
ਉਹ ਘਰ ਦਾ ਹੀ ਫਿਰ ਮਤਲਬ ਇੱਦਾਂ ਸੌਦਾ ਪੱਤਾ ਚਲੋ ਕਦੀ ਕੋਈ ਲੈ ਦਿੰਦਾ ਸੀ, ਤੇ ਹੁਣ ਕਿੰਨਾ ਕੁ ਚਿਰ ਕਿਸੇ ਨੂੰ ਕਹਿ ਸਕਦੇ ਹਾਂ।
ਹਾਂ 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 ਹਾਂ।
ਇਹ ਕਿ ਗੁਜ਼ਾਰਾ ਤੇ ਬੜਾ ਔਖਾ, ਤੇ ਆਖੀਦਾ ਹੁਣ ਸੜ ਗਿਆ ਸੀ ਤੇ।
ਨਹੀਂ ਭੈਣੇ, ਫਿਰ ਇਹ ਜਿਹੜੀ ਤੁਹਾਡੇ ਕੋਲ ਜ਼ਮੀਨ ਹੈਗੀ ਹੈ?
ਹਾਂਜੀ, ਕਿੱਲਾ ਇੱਕ।
ਇੱਕ ਕਿੱਲਾ ਜ਼ਮੀਨ ਦਾ?
ਹਾਂਜੀ।
ਤੇ ਉਹ ਉਹਨੂੰ ਉਹ ਕਿਸ ਤਰ੍ਹਾਂ ਕੀ ਗਹਿਣੇ ਹੋ?
ਗਹਿਣੇ ਆ ਉਹ। ਹਾਂਜੀ।
ਗਹਿਣੇ ਕਿਹਨੂੰ ਪਾਈ ਹੋ?
ਉਹ ਇੱਥੇ ਪਿੰਡ 'ਚ ਹੀ ਨੇ, ਜਿੱਥੋਂ ਤੁਸੀਂ ਲੰਘ ਕੇ ਆਏ ਆ ਨਾ, ਉੱਥੇ ਰਾਸਤੇ 'ਚ ਹੀ ਘਰ ਆ ਕਿਸੇ ਨੂੰ।
ਹਾਂਜੀ। ਇੱਕ ਕਿੱਲਾ ਤੇ ਕਿੰਨੇ ਕਿੰਨੇ ਪੈਸੇ ਦੇਣ ਵਾਲੇ ਉਹਨਾਂ ਦੇ?
ਹਾਂਜੀ। ਉਹਨਾਂ ਨੂੰ 3 ਲੱਖ।
3 ਲੱਖ ਰੁਪਏ ਦੇਣ ਵਾਲਾ?
ਹਾਂਜੀ।
ਮਤਲਬ ਕਿ 3 ਲੱਖ ਰੁਪਈਏ ਦਾ 30 ਲੱਖ ਰੁਪਈਏ ਦੀ ਜਗ੍ਹਾ ਜਿਹੜੀ ਆ ਉਹ 3 ਲੱਖ 'ਚ ਗਹਿਣੇ ਪਾਤੀ।
ਦੇ ਕੇ। ਹਾਂਜੀ।
ਕੋਈ ਘਰ ਦੀਆਂ ਜ਼ਰੂਰਤਾਂ ਕਰਕੇ ਭਾਜੀ ਹੋਣਾਂ ਨੇ ਪਾਈਆਂ ਹੋਣੀਆਂ ਪਹਿਲਾਂ, ਹੈ ਨਾ।
ਹਾਂਜੀ ਹਾਂਜੀ।
ਤੇ ਭੈਣੇ ਫਿਰ ਜਿਹੜਾ ਜਿਸ ਤਰ੍ਹਾਂ 2000 ਰੁਪਈਆ ਤੁਹਾਡੀ ਨਾਨੀ ਤੁਹਾਨੂੰ ਦੇ ਕੇ ਜਾਂਦੀ, ਤੁਹਾਡੇ ਮਦਰ?
ਨਹੀਂ ਨਹੀਂ, ਮੇਰੀ ਮੰਮੀ ਦੀ ਮੰਮੀ, ਮੇਰੀ ਨਾਨੀ।
ਤੁਹਾਡੀ ਨਾਨੀ?
ਹਾਂਜੀ, ਨਾਨੀ।
ਅੱਛਾ, ਉਹ 2000 ਰੁਪਈਏ ਦੇ ਕੇ ਜਾਂਦੇ ਆ ਤੇ ਪਾ ਦਿੰਦੇ ਤੇ।
ਹਾਂਜੀ, ਉਹ ਪਾ ਦਿੰਦੇ ਨੇ ਫੋਨ 'ਚ। ਭਰਾ ਹੈਗੇ ਨੇ ਤਿੰਨ, ਤੇ ਉਹ ਵੀ ਵਿਚਾਰੇ ਇੱਦਾਂ ਹੀ ਫੈਕਟਰੀਆਂ 'ਚ ਕੰਮ ਕੁਰ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ।
ਹਾਂ ਹਾਂ ਹੂੰ।
ਹਮ, ਉਹਨਾਂ ਵੱਲੋਂ ਵੀ ਕੋਈ ਸਪੋਰਟ ਨਹੀਂ ਹੈਗੀ ਮਤਲਬ।
ਕੋਈ ਸਪੋਰਟ ਨਹੀਂ। ਉਹ ਤਰ੍ਹਾਂ ਆਉਂਦੇ ਜਾਂਦੇ ਕਿ ਨਹੀਂ?
ਹਮ, ਹਾਂਜੀ, ਉੱਦਾਂ ਆ ਜਾਂਦੇ, ਫੋਨ ਫਾਨ ਲਾ ਦਿੰਦੇ ਨੇ।
ਫੋਨ ਫਾਨ ਲਾ ਲੈਂਦੇ ਆ।
ਹਾਂਜੀ।
ਹੂੰ। ਕੀ ਬਣਨਾ ਵੱਡੇ ਹੋ ਕੇ?
ਹੈਂ? ਟਰੱਕ ਡਰਾਈਵਰ ਬਣਨਾ ਕਿ ਨਹੀਂ ਬਣਨਾ?
ਨਾ, ਨਾ, ਡਰਾਈਵਰ।
ਨਹੀਂ, ਨਹੀਂ ਨਾ ਬਣਨਾ। ਕੀ ਬਣਨਾ ਫਿਰ? ਤਾਂ ਤਾਂਹੀਓ ਤਾਂ ਪੁੱਛਣ ਡਿਆ।
ਡਾਕਟਰ।
ਹੈਂ, ਡਾਕਟਰ ਬਣਨਾ? ਪੜ੍ਹਾਈ ਫਿਰ ਪੂਰੀ ਕਰਨੀ, ਠੀਕ ਹੈ ਨਾ? ਕਿਹੜੇ ਸਕੂਲ ਪੜ੍ਹਦੇ ਪਏ ਨੇ? ਪ੍ਰਾਈਵੇਟ ਸਕੂਲ ਪੜ੍ਹਦੇ ਕਿ?
ਹਾਂਜੀ, ਪ੍ਰਾਈਵੇਟ, ਬਾਬਾ ਵੀਰ ਸਿੰਘ ਸੀਨੀਅਰ ਸੈਕੰਡਰੀ ਸਕੂਲ।
ਤੇ ਉਹਨਾਂ ਦੀ ਫੀਸ ਉੱਥੇ? ਨਾ ਪੁੱਤ।
ਇਹਨਾਂ ਦੀ ਫੀਸ ਭਾਜੀ ਇੱਦਾਂ ਆ ਕਿ ਮਤਲਬ ਕਿਸੇ ਨੂੰ ਕਿਹਾ ਆ ਤਾਰਨ ਵੱਲੋਂ।
ਉਹ ਤਾਰਦੇ ਆ?
ਹਾਂਜੀ, ਹਲੇ ਅੰਮ੍ਰਿਤਸਰ ਇਹ ਫਾਰਮ ਭਰੇ ਸੀ ਵੱਡੀ ਬੇਟੀ ਦੇ।
ਹਾਂ, ਹਾਂ।
ਤੇ ਟੈਸਟ ਪਾਸ ਕਰ ਲਿਆ ਇਹਨੇ।
ਹਾਂ, ਹਾਂ।
ਤੇ ਉਹ ਆਂਹਦੇ ਕਿ ਆਪਾਂ ਤਾਰਾਂਗੇ।
ਤਾਰਾਂਗੇ ਆਪਾਂ।
ਹਾਂਜੀ, ਉਹਨਾਂ ਨੂੰ ਦੱਸੀ ਸਾਰੀ ਕੰਡੀਸ਼ਨ ਕਿ ਇੱਦਾਂ ਮੇਰੇ ਤੋਂ ਤੇ ਤਰਨੀ ਨਹੀਂ ਹੈ।
ਹਾਂ, ਹਾਂ।
ਤੇ ਉਹ ਆਂਹਦੇ ਕੋਈ ਗੱਲ ਨਹੀਂ, ਆਪਾਂ ਤਾਰ ਦਾਂਗੇ।
ਤਾਰ ਦਾਂਗੇ। ਇਹ ਤੁਸੀਂ ਵੀ ਸੇਮ ਸਕੂਲ ਪੜ੍ਹਦੇ ਹੋ?
ਹਾਂਜੀ।
ਬਾਬਾ ਵੀਰ ਸਿੰਘ? ਠੀਕ। ਕਿਹੜੀ ਕਲਾਸ 'ਚ ਤੁਸੀਂ ਪੜ੍ਹਦੇ ਹੋ?
ਫੋਰਥ।
ਫੋਰਥ 'ਚ। ਪੜ੍ਹਾਈ 'ਚ ਠੀਕ ਹੋ?
ਹਾਂਜੀ।
ਵਧੀਆ ਪੜ੍ਹਾਈ 'ਚ?
ਹਾਂਜੀ, ਇਹ ਪੜ੍ਹਾਈ 'ਚ ਲਾਇਕ ਆ। ਇਹ ਥੋੜ੍ਹਾ ਡੱਲ ਆ, ਉਹ ਠੀਕ ਹੈ।
ਇਹ ਡੱਲ ਵਾ ਤੇ ਉਹ ਠੀਕ ਹੈ।
ਹਾਂਜੀ।
ਹੈਂ, ਤੂੰ ਡੱਲ ਆ? ਹੈਂ? ਤੇ ਮਾਣੋ, ਇਹ ਰੋਜ਼ਾਨਾ ਜੇ।
ਜਾਂਦੀ ਨਹੀਂ।
ਹੈਂ? ਇਹਨੂੰ ਹੋਸ਼ ਹੈਗੀ ਆਪਣੇ ਫਾਦਰ ਦੀ?
ਹਾਂਜੀ, ਪੂਰਾ ਪਤਾ।
ਭੈਣੇ, ਕੀ ਮੰਗ ਕਰਦੇ ਹੋ ਫਿਰ ਤੁਸੀਂ?
ਬਸ ਇਹ ਹੀ ਹੈ ਕਿ ਚਲੋ ਬੱਚੇ ਪੜ੍ਹ ਲਿਖ ਜਾਣ, ਹਾਂਜੀ। ਘਰ ਦਾ ਚੱਲੀ ਜਾਵੇ, ਸੌਦਾ ਪਾਣੀ ਚਲੋ ਮਿਲੀ ਜਾਵੇ ਤੇ ਵਧੀਆ ਹੈ। ਬਾਕੀ ਹੋਰ ਆਪਾਂ ਜ਼ਿਆਦਾ ਕੁਛ ਨਹੀਂ ਮੰਗਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਏ ਆ, ਪਿੰਡ ਭੈਲ।
ਹਾਂਜੀ, ਭੈਲ ਢਾਈ।
ਪਿੰਡ ਭੈਲ, ਜ਼ਿਲ੍ਹਾ ਤਰਨਤਾਰਨ, ਖਡੂਰ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਵਾ। ਤੇ ਇਸ ਭੈਣ ਦਾ ਸਾਨੂੰ ਫੋਨ ਆਇਆ ਸੀ ਤੇ ਫੋਨ ਦੇ ਵਿੱਚ ਜੋ ਹਾਲਾਤ ਦੱਸੇ, ਸਾਨੂੰ ਆਉਣ ਲਈ ਮਜਬੂਰ ਕੀਤਾ ਇਹਨਾਂ ਨੇ। ਤੇ ਅੱਜ ਭੈਣ ਦੇ ਪਿੰਡ ਭੈਲ ਪਹੁੰਚੇ ਆ ਤੇ ਇੱਥੇ ਆ ਕੇ ਭੈਣ ਦੀ ਦੁੱਖ ਭਰੀ ਦਾਸਤਾਨ ਤੁਸੀਂ ਸਾਰੀ ਸੁਣ ਚੁੱਕੇ ਜੀ ਕਿ ਘਰ ਦੇ ਵਿੱਚ ਸੌਖਾ ਤਰੀਕੇ ਦੇ ਨਾਲ ਘਰ ਚੱਲਦਾ ਸੀ। ਘਰ ਵਾਲਾ ਟਰੱਕ ਡਰਾਈਵਰ ਸੀ, ਟਰੱਕ ਡਰਾਈਵਰ ਤੋਂ ਬਾਅਦ ਆਪਣਾ ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਤਿੰਨ ਬੱਚੇ ਨੇ, ਇੱਕ 1.5 ਸਾਲ ਦੀ ਗੁੱਡੀ ਆ, ਕਾਕਾ ਵਾ ਤੇ 10 ਕੁ ਸਾਲ ਦੀ ਕੀ ਨਾਂ ਦਾ ਵੱਡੀ ਗੁੱਡੀ ਆ। ਤੇ ਘਰ ਦੇ ਵਿੱਚ ਇੱਕ ਚੀਜ਼ ਨਹੀਂ ਗੀ, ਘਰ 'ਚ ਕਮਾਉਣ ਵਾਲਾ ਕੋਈ ਨਹੀਂ ਗਾ। ਆਂਹਦੇ ਜੇ ਘਰ ਦਾ ਸਾਈਂ ਘਰ ਨਾ ਹੋਵੇ ਤੇ ਬੱਚੇ ਤੇ ਵਿਧਵਾ ਔਰਤ ਜਿਹੜੀ ਆ ਨਾ, ਉਹ ਰੁਲ ਜਾਂਦੀ ਆ। ਤੇ ਤੁਹਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਵਾ ਕਿ ਇਸ ਭੈਣ ਦਾ ਸਾਥ ਦੇਣਾ। ਭੈਣੇ, ਨਾਂ ਕੀ ਤੁਹਾਡਾ?
ਗੁਰਜੀਤ ਕੌਰ।
ਭੈਣ ਗੁਰਜੀਤ ਕੌਰ, ਪਿੰਡ ਭੈਲ, ਜ਼ਿਲ੍ਹਾ ਤਰਨਤਾਰਨ ਤੋਂ ਅਸੀਂ ਭੈਣ ਕੋਲ ਆਏ ਹਾਂ ਤੇ ਇੱਥੇ ਇਹ ਭੈਣ ਦਾ ਦੁੱਖ ਭਰੀ ਦਾਸਤਾਨ ਤੁਹਾਡੇ ਸਾਹਮਣੇ ਮੈਂ ਰੱਖੀ ਆ। ਤੁਸੀਂ ਸਾਰੇ ਜਾਣੇ ਇੱਕ ਕੰਮ ਕਰ ਸਕਦੇ ਜੇ ਕਿ ਇਸ ਭੈਣ ਦਾ ਜਿਹੜਾ ਦੁੱਖ ਆਪਣੇ ਉੱਤੇ ਛੋਟਾ ਛੋਟਾ ਜਿਹਾ ਜਿਹੜਾ ਕੀ ਨਾਂ ਦਾ ਤੁਹਾਨੂੰ ਆਏਗਾ ਨਾ, ਲਿਟਲ ਬਿਟ ਜਿਹੜੀ ਆਏਗੀ, ਅਮਾਊਂਟ ਆਏਗੀ, ਉਹਦੇ ਨਾਲ ਇਸ ਭੈਣ ਦਾ ਘਰ ਜਿਹੜਾ ਵਾ ਭਰ ਜਾਣਾ। ਉਹ ਭੈਣ ਦੀ ਮੰਗ ਕੀ ਆ ਕਿ ਮੇਰੇ ਬੱਚੇ ਸਹੀ ਤਰੀਕੇ ਨਾਲ ਚੰਗੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਨਾ, ਉਹਨਾਂ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਰਹਿਣ, ਪ੍ਰਾਈਵੇਟ ਸਕੂਲ ਨੇ। ਉਹਨਾਂ ਦੀਆਂ ਫੀਸਾਂ, ਉਹਨਾਂ ਦੀਆਂ ਵਰਦੀਆਂ, ਉਹਨਾਂ ਦੇ ਜਿਹੜਾ ਵੀ ਸਕੂਲ ਦਾ ਖਰਚਾ ਵਾ, ਉਹ ਕੋਈ ਵੀਰ ਮੇਰਾ ਭੈਣ ਭਰਾ ਚੱਕ ਲਏ। ਉਹਨਾਂ ਦੇ ਘਰ ਦਾ ਜਿਹੜਾ ਰਾਸ਼ਨ ਪਾਣੀ, ਆਂਹਦੇ ਕਿ ਮੈਂ ਛੋਟੀ ਗੁੱਡੀ ਕਰਕੇ, 1.5 ਸਾਲ ਦੀ ਗੁੱਡੀ ਆ, 1.5 ਸਾਲ ਦੀ ਗੁੱਡੀ ਕਰਕੇ ਮੈਂ ਕਿਤੇ ਕੰਮ ਕਰਨ ਵੀ ਨਹੀਂ ਜਾ ਸਕਦੀ। 1 ਕਿੱਲਾ ਜ਼ਮੀਨ ਦਾ ਵਾ, ਜਿਹੜਾ ਕਿੱਲਾ ਇਹਨਾਂ ਦੇ ਹਸਬੈਂਡ ਵੱਲੋਂ 3 ਲੱਖ ਰੁਪਏ ਦੇ ਵਿੱਚ ਗਹਿਣੇ ਪਾਇਆ ਗਿਆ। ਉਹ 3 ਲੱਖ ਰੁਪਈਆ ਕੀ, 30,000 ਕੀ, 3000 ਰੁਪਈਆ ਵੀ ਘਰ ਨਹੀਂ ਹੈਗਾ, ਤੇ ਉਹ 3 ਲੱਖ ਕਿੱਥੋਂ ਲੈ ਕੇ ਆਊਗੀ? ਪਰ ਅਸੀਂ ਜਿਹੜੀ ਮੰਗ ਵਾ ਭੈਣ ਦੀ, ਆਂਹਦੀ ਕਿ ਮੇਰੀ ਕੋਈ ਵੱਡੀ ਮੰਗ ਨਹੀਂ ਆ, ਕਿ ਮੇਰੇ ਬੱਚੇ ਜਿਹੜੇ ਆ, ਤਿੰਨ ਬੱਚੇ ਨੇ, ਛੋਟੀ ਗੁੜੀਆ, ਵੱਡੀ ਗੁੜੀਆ ਤੇ ਛੋਟਾ ਕਾਕਾ, ਇਹ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ ਨਾ, ਪ੍ਰਾਈਵੇਟ ਸਕੂਲ ਦੇ ਵਿੱਚ, ਉਸ ਸਕੂਲ ਦੇ ਵਿੱਚ ਹੀ ਪੜ੍ਹਦੇ ਰਹਿਣ ਤੇ ਉਹਨਾਂ ਨੂੰ ਉੱਥੋਂ ਹਟਾਇਆ ਨਾ ਜਾਵੇ, ਇੱਕ ਫੀਸਾਂ ਕਰਕੇ ਨਾ ਹਟਾਇਆ ਜਾਵੇ। ਇੱਕ ਫੀਸਾਂ ਕਰਕੇ ਤੁਸੀਂ ਚਾਹੁੰਦੇ ਜੇ ਕਿ ਇਹ ਦੋਵੇਂ ਬੱਚੇ ਫੀਸਾਂ ਕਰਕੇ ਉਹ ਸਕੂਲ ਦੇ ਵਿੱਚੋਂ ਹਟਾ ਲੈਣ? ਤੁਹਾਡੇ ਸਾਰਿਆਂ ਦੇ ਅਗਾੜੀ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਦਾ ਜਿਹੜਾ ਖਰਚਾ ਵਾ ਨਾ, ਜਿਹੜਾ ਸਕੂਲ ਦਾ ਖਰਚਾ, ਵਰਦੀਆਂ ਦਾ ਖਰਚਾ, ਕਿਤਾਬਾਂ ਦਾ ਖਰਚਾ, ਜਾਂ ਜਿਹੜੀ ਭੈਣ ਨੇ ਆਖਿਆ ਵਾ ਕਿ ਮੈਂ ਬਾਹਰ ਕਮਾਉਣ ਨਹੀਂ ਜਾ ਸਕਦੀ, ਇੱਕ ਤੇ ਰਹਿੰਦੇ ਆ ਪਿੰਡ ਤੋਂ ਡੇਰੇ ਤੇ, ਇੱਕ ਬੈਕਵਰਡ ਏਰੀਆ ਇੱਕ ਹਿਸਾਬ ਦਾ ਕਿ ਜਿੱਥੇ ਕੋਈ ਸੋਰਸਿਸ ਨਹੀਂ ਹੈਗੇ ਕਿ ਮੈਂ ਕਿਤੇ ਕਮਾ ਕੇ ਜਾ ਕੇ ਖਾ ਸਕਾਂ, ਵੱਧ ਤੋਂ ਵੱਧ ਘਰਾਂ ਦੇ ਵਿੱਚ ਕੰਮ ਕਰ ਸਕਦੇ ਆ, ਤੇ ਉਹ ਛੋਟੀ ਗੁੜੀਆ ਕਰਕੇ ਨਹੀਂ ਜਾ ਸਕਦੇ। ਇਸੇ ਕਰਕੇ ਉਹਨਾਂ ਨੂੰ ਰਾਸ਼ਨ ਦਾ ਜਿਹੜਾ, ਉਹਨਾਂ ਦਾ ਬੱਚਿਆਂ ਦੀਆਂ ਫੀਸਾਂ, ਜੇ ਮੈਂ ਦੁਬਾਰਾ ਤਾਂ ਬੋਲਣ ਡਿਆ ਵਾਂ ਕਿ ਤੁਹਾਡੇ ਅੰਦਰ ਘਰ ਘਰ ਜੇ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਅਸੀਸਾਂ ਤੁਹਾਨੂੰ ਮਿਲ ਸਕਣ। ਇਹਨਾਂ ਬੱਚਿਆਂ, ਆ ਵੇਖੋ ਤੁਸੀਂ। ਹਾਂਜੀ, ਦੱਸੋ, ਦੱਸੋ, ਕੀ ਕਹਿੰਦੇ ਜੀ ਤੁਸੀਂ? ਹੈਂ, ਹੁਣ ਤੁਸੀਂ ਚੁੱਪ ਹੋ ਗਏ ਜੇ? ਦੱਸੋ। ਤੇ ਭੈਣੇ, ਤੁਸੀਂ ਅੰਮ੍ਰਿਤਸਰ ਆ ਸਕਦੇ ਹੋ? ਹਰ ਮਹੀਨੇ ਸਾਡਾ ਕੈਂਪ ਲੱਗਦਾ, 200-250 ਪਰਿਵਾਰ ਰਾਸ਼ਨ ਲੈ ਕੇ ਜਾਂਦਾ ਹਰ ਮਹੀਨੇ 10 ਤਰੀਕ ਨੂੰ। ਉੱਥੇ ਸਾਰੀਆਂ ਤਕਰੀਬਨ ਛੋਟੀ ਉਮਰ 'ਚ ਜਿਹੜੀਆਂ ਭੈਣਾਂ, ਮੇਰੀਆਂ ਭੈਣਾਂ ਵਿਧਵਾ ਹੋ ਜਾਂਦੀਆਂ ਨਾ, ਉਹ ਸਾਡੇ ਕੋਲ ਰਾਸ਼ਨ ਲੈ ਕੇ ਜਾਂਦੀਆਂ।
ਅੱਛਾ, ਉੱਥੇ ਆ।
ਉੱਥੇ ਆਉਣਾ। ਕਿਰਾਇਆ ਮਿਲ ਜਾਇਆ ਕਰੇਗਾ ਨਾਲ।
ਠੀਕ ਹੈ।
ਹਨਾ, ਜਾਂ ਤੁਸੀਂ ਆ ਰਹੇ ਜਾਂ ਕਿਸੇ ਨੂੰ ਘੱਲਤਾ।
ਠੀਕ ਹੈ।
ਕਿਉਂ? ਹੈ ਨਾ, ਹਰ ਮਹੀਨੇ 10 ਤਰੀਕ ਨੂੰ 11 ਵਜੇ ਉੱਥੇ ਪਹੁੰਚਣਾ।
ਠੀਕ ਹੈ।
ਠੀਕ ਹੈ। ਅੰਮ੍ਰਿਤਸਰ ਇੱਥੋਂ ਤੁਹਾਨੂੰ ਕਿੰਨਾ ਪੈਂਦਾ ਇਹਨੂੰ?
ਇੱਥੋਂ ਆਪਾਂ ਨੂੰ ਮੇਰੇ ਖਿਆਲ ਨਾਲ 2 ਘੰਟੇ ਦਾ ਰਸਤਾ ਹੈ।
2 ਘੰਟੇ ਦਾ ਰਸਤਾ ਨਾ।
ਹਾਂਜੀ।
ਸਾਡੇ ਕੋਲ ਬੀਬੀਆਂ ਮੁਕਤਸਰ ਸਾਹਿਬ ਤੋਂ ਆਉਂਦੀਆਂ।
ਅੱਛਾ।
ਸਾਡੇ ਕੋਲ ਬੀਬੀਆਂ, ਇੱਥੇ ਹੈਗਾ ਵਾ, ਤਰਨ ਤਾਰਨ ਤੋਂ ਅਗਲੇ ਪਾਸੇ ਹੈਗਾ ਵਾ, ਨੌਸ਼ਹਿਰਾ ਪੰਨੂਆਂ।
ਹਾਂਜੀ।
ਹੈਗਾ ਨਾ, ਉੱਥੋਂ ਸਾਡੇ ਕੋਲ ਸੱਤ ਅੱਠ ਬੀਬੀਆਂ ਆਉਂਦੀਆਂ।
ਇੱਦਾਂ ਹੋ ਸਕਦਾ ਕਿ ਜੇ ਆਪਾਂ ਨੂੰ ਇਹਨਾਂ ਨੂੰ ਇੱਕ ਵਾਰੀ 2 ਮਹੀਨਿਆਂ ਦਾ ਰਾਸ਼ਨ ਦੇ ਦਿਆ ਕਰੀਏ?
ਹਾਂ, ਇੱਕ ਵਾਰੀ ਤੁਸੀਂ 2 ਮਹੀਨੇ ਬਾਅਦ ਆ ਜਾਇਆ ਕਰੋ।
ਹਾਂਜੀ,
ਹਨਾ?
ਦੋ ਵਾਰੀ ਦਾ ਦੇ
ਤੁਹਾਨੂੰ ਦੋ ਵਾਰੀ ਜਿਹੜਾ ਵਾ, ਤੁਸੀਂ ਸਾਲ ਦੇ ਵਿੱਚ ਛੇ ਵਾਰੀ ਆਉਣਾ ਤੇ ਸਾਲ ਦਾ ਸਾਰਾ ਰਾਸ਼ਨ ਲੈ ਜਾਇਆ ਕਰਨਾ ਤੁਸੀਂ।
ਠੀਕ ਹੈ।
ਠੀਕ ਹੈ ਨਾ? ਹੁਣ ਐਤਕੀ 10 ਤਰੀਕ ਨੂੰ ਤੁਸੀਂ ਸਾਡੇ ਕੋਲ ਆ ਜਾਣਾ। ਅੱਜ 1 ਤਰੀਕ ਆ, ਅੱਜ ਤੋਂ ਗਿਣਤੀ ਦੇ 9 ਦਿਨਾਂ ਨੂੰ ਤੁਸੀਂ ਸਾਡੇ ਕੋਲ ਪਹੁੰਚ ਜਾਣਾ।
ਛੋਟੇ ਬੱਚੇ ਘਰੇ ਰਹਿ ਲੈਣਗੇ, ਵੱਡੇ ਨਾ?
ਹਾਂਜੀ, ਇਹ ਰਹਿ ਲੈਣਗੇ।
ਇਹ ਛੋਟੇ, ਇਹਨੂੰ ਖੜ, ਇੱਕ ਵਾਰੀ ਤੁਸੀਂ ਸਾਡੇ ਕੋਲ ਆ ਜਾਓ।
ਹਾਂਜੀ।
ਇੱਕ ਵਾਰੀ ਆ ਕੇ ਆਪਣਾ ਰਾਸ਼ਨ ਲੈ ਜਾਓ।
ਠੀਕ।
ਰਾਸ਼ਨ ਲੈਣ ਤੋਂ ਬਾਅਦ ਫਿਰ ਹਰ ਇੱਕ ਮਹੀਨਾ ਛੱਡ ਕੇ ਇੱਕ ਮਹੀਨੇ ਤੁਸੀਂ ਆ ਜਾਇਆ ਕਰਨਾ, 2 ਮਹੀਨੇ ਬਾਅਦ ਆ ਜਾਇਆ ਕਰਨਾ।
ਠੀਕ ਆ।
ਠੀਕ ਹੈ ਨਾ? 2 ਮਹੀਨੇ ਦਾ ਇਕੱਠਾ ਰਾਸ਼ਨ ਤੁਹਾਨੂੰ ਕੀ ਨਾ
ਡਾਕੂਮੈਂਟ ਤੁਹਾਨੂੰ ਦੱਸ ਦਿੰਦੇ ਕਿਹੜੇ ਕਿਹੜੇ ਲਿਆਉਣੇ ਆ, ਉਹ ਤੁਸੀਂ ਇੱਕ ਵਾਰੀ ਲੈ
ਉਹ ਇੱਕ ਵਾਰੀ ਤੁਸੀਂ ਲੈ ਲਿਓ।
ਠੀਕ।
3, 4, 6। ਆਹ ਥੋੜ੍ਹੀ ਜਿਹੀ ਸੇਵਾ ਸਾਡੇ ਕੋਲ ਲੈ ਲਿਓ।
ਕੋਈ ਗੱਲ।
ਹਾਂਜੀ, ਇਹ ਤੁਸੀਂ ਓਨਾ ਚਿਰ ਤੱਕ ਰਾਸ਼ਨ ਰੂਸ਼ਨ ਛਕੋ, ਤੁਸੀਂ ਬੱਚਿਆਂ ਨੂੰ ਛਕਾਓ ਤੇ ਤੁਹਾਡੀ ਮਿਹਰਬਾਨੀ ਹੈ ਭੈਣੇ ਕਿ ਜਿਹੜਾ ਸਾਨੂੰ ਐਸ ਵਰਗੀ ਕਿੰਨੀ, ਮੈਨੂੰ ਇੱਥੇ ਪਿਆਰ ਸੇ ਕਿਉਂ ਆਉਂਦੇ ਆ?
ਬਹੁਤ ਬਹੁਤ ਮਿਹਰਬਾਨੀ।
ਅੰਮ੍ਰਿਤਧਾਰੀ ਹੈ।
ਹਾਂਜੀ, ਇਹਨੂੰ ਸ਼ੌਂਕ ਬੜਾ ਸੀ ਕਿ ਮੈਂ ਅੰਮ੍ਰਿਤ ਛਕਣਾ ਆ।
ਹੈਂ, ਅੰਮ੍ਰਿਤ ਛਕਣਾ ਪੁੱਤ, ਅੰਮ੍ਰਿਤਧਾਰੀ ਰਹਿਣਾ ਤੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਅੰਮ੍ਰਿਤਧਾਰੀ ਬਣਾਉਣਾ, ਠੀਕ ਹੈ ਨਾ? ਆਪਣੇ ਬਾਪ ਦੀ ਜਿਹੜੀ ਪੱਗ ਵਾ ਨਾ, ਉਹ ਉੱਚੀ ਕਰਨੀ ਹੈ। ਠੀਕ ਹੈ ਨਾ? ਤੇ ਸੋਹਣਾ ਪੜ੍ਹਨਾ ਤੇ ਆਪਣੇ ਮਦਰ ਦਾ ਸਾਥ ਦੇਣਾ, ਠੀਕ ਹੈ? ਹੈਨਾ? ਹਾਲੇ ਤੁਸੀਂ ਵੀ ਸਾਥ ਦੇਣਾ।
ਸ਼ੈਂਪੂ ਲਾਉਂਦੀ ਉਹਦੇ ਸਿਰ ਨੂੰ।
ਆ ਜਾਓ ਮੇਰੇ ਕੋਲ, ਆ ਜਾਓ, ਮੇਰੇ ਕੋਲ ਆ ਜਾਓ।
ਪੈਸਾ ਲੈ ਲਓ, ਪੈਸਾ।
ਆ ਜਾਓ, ਪੈਸੇ ਦੇ।
ਪੈਸਾ ਲੈ ਲਓ, ਪੈਸਾ ਲੈ ਲਓ।
ਆ ਜਾਓ।
ਜਾਓ, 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 ਭਾਜੋ, ਭਾਜੋ।
ਹੈਂ, ਤੁਸੀਂ ਇਹ ਕੀ ਨਾਂ ਸੀ ਤੁਹਾਡਾ?
ਏਕਮਜੋਤ ਸਿੰਘ।
ਏਕਮਜੋਤ ਸਿੰਘ।
ਹਰਮਨਪ੍ਰੀਤ ਕੌਰ।
ਤੇ ਖੁਸ਼ਦੀਪ ਕੌਰ।
ਖੁਸ਼ਦੀਪ ਕੌਰ।
ਤੇ ਤੁਸੀਂ ਹੈ ਹੀ ਖੁਸ਼ ਜੇ ਤੁਸੀਂ। ਖੁਸ਼ਦੀਪ ਕੌਰ, ਹਰਮਨਪ੍ਰੀਤ ਕੌਰ ਤੇ ਏਕਮਜੋਤ ਸਿੰਘ, ਏਕਮਜੋਤ ਸਿੰਘ। ਹੈਂ। ਚਲੋ, ਇੱਥੋਂ ਦਿਓ ਸਾਨੂੰ ਇਜਾਜ਼ਤ। ਤੁਹਾਡੇ ਸਾਹਮਣੇ ਭੈਣ ਦਾ ਪੱਖ ਰੱਖਿਆ ਵਾ ਕਿ ਘਰ ਵੇਖੋ ਜੀ, ਕੀ ਨਾਂ ਦਾ ਪਲਸਤਰ ਵੀ ਨਹੀਂ ਹੋ ਪਾਇਆ। ਪੱਕੇ ਕੋਠੇ ਜਿਹੜੇ ਆ, ਇਹਨਾਂ ਦਾ ਹਸਬੈਂਡ ਇਹਨਾਂ ਨੂੰ ਬਣਾ ਕੇ ਦੇ ਗਿਆ। ਤੇ ਹੁਣ ਇਹਨਾਂ ਨੂੰ ਇੱਕ ਚੀਜ਼ ਦਾ ਮੈਨੂੰ ਹੁੰਦਾ ਵਾ ਕਿ ਜਦੋਂ ਮੈਂ ਅਕਸਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ, ਭੈਣਾਂ ਦੇ ਘਰਾਂ 'ਚ ਜਾਂਦਾ ਵਾਂ, ਕਿ ਉਹਨਾਂ ਕੋਲ ਕਿਰਾਏ ਤੇ ਬੈਠੀਆਂ ਹੁੰਦੀਆਂ, ਉਹ ਕਿਰਾਇਆ ਕੱਢਣਾ ਬੜਾ ਔਖਾ ਹੁੰਦਾ। ਇੰਨੀ ਕੁ ਮਹਾਰਾਜ ਦੀ ਕਿਰਪਾ ਹੋ ਕਿ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਜੇ, ਹਨਾ, ਕਿ ਤੁਹਾਡੇ ਬੱਚਿਆਂ ਨੂੰ ਕੋਈ ਆ ਕੇ ਇਹ ਨਹੀਂ ਕਹਿ ਸਕਦਾ ਕਿ ਸਾਡਾ ਘਰ ਦਾ ਕਿਰਾਇਆ ਦਿਓ, ਹਨਾ। ਕਿ ਇੱਕ ਨਾਲੇ ਦੂਜੀ ਗੱਲ ਪੱਕਾ ਘਰ ਵਾ, ਹਨਾ, ਪੱਕਾ ਘਰ, ਪਲਸਤਰ ਹੋਇਆ ਭਾਵੇਂ ਨਹੀਂ ਹੋਇਆ, ਚਲੋ ਆਪਣੇ ਘਰ ਦੇ ਵਿੱਚ ਬੈਠੇ ਆਪਾਂ, ਬੈਠੇ ਨਾ। ਤੇ ਹਾਂ, ਛੱਤ ਗੁਰੂ ਸਾਹਿਬ ਨੇ ਬਖਸ਼ੀ ਆ। ਤੇ ਹੁਣ ਤੁਹਾਡਾ ਫਰਜ਼ ਵਾ ਸਾਰਿਆਂ ਦਾ, ਤੁਹਾਡਾ ਫਰਜ਼, ਜੇ ਕੋਈ ਸੇਵਾ ਦੇ ਅੱਗੇ ਨਹੀਂ ਆ ਸਕਦਾ ਤੇ ਇਹਨੂੰ ਸਬਸਕ੍ਰਾਈਬ ਤੇ ਇਹਨੂੰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਸ਼ੇਅਰ ਦੇ ਰੂਪ ਦੇ ਵਿੱਚ ਵੀ ਇੱਕ ਬੜੀ ਵੱਡੀ ਸੇਵਾ ਜੇ, ਪਤਾ ਨਹੀਂ ਕਿਹੜੇ ਦਾਨੀ ਸੱਜਣ ਪਾਸ ਪਹੁੰਚ ਜਾਣੀ ਹੈ ਤੇ ਇਸ ਪਰਿਵਾਰ ਦੀ ਮਦਦ ਹੋ ਜਾਣੀ ਹੈ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਹਾਡਾ ਸਾਰਾ ਧੰਨਵਾਦ ਭੈਣ ਜੀ।
ਤੁਹਾਡਾ ਬਹੁਤ ਬਹੁਤ।
ਤੁਹਾਡਾ ਧੰਨਵਾਦ ਭੈਣ ਜੀ। ਤੇ ਜਲਦ ਮਿਲਾਂਗੇ ਤੁਹਾਨੂੰ। ਤੁਸੀਂ ਹੁਣ ਐਤਕੀ 10 ਤਰੀਕ ਨੂੰ ਸਾਡੇ ਕੋਲ ਆ ਜਿਓ ਤੇ ਆਪਣਾ ਰਾਸ਼ਨ ਲੈ ਜਾਇਓ ਤੁਸੀਂ, ਠੀਕ ਹੈ ਜੀ। ਤੇ ਇੱਥੋਂ ਦਿਓ ਸਾਨੂੰ ਇਜਾਜ਼ਤ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।